ਉਹ ਕੰਨ ਲਾ ਕੇ ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਮਿਲੇ ਨਾ ਪਿਆਰੋ ਤੋਂ ਅਠਾਈ ਸੌ ਦੀ ਕਿਲੋ ਨੀ। ਉਹ ਕੰਨ ਲਾ ਕੇ ਮਿੱਤਰਾਂ ਦੀ ਗੱਲ ਸੁਣ ਬਿੱਲੋ ਨੀ, ਮਿਲੇ ਨਾ ਪਿਆਰੋ ਤੋਂ ਅਠਾਈ ਸੌ ਦੀ ਕਿਲੋ ਨੀ। ਦੱਸ ਲਵਾਂ ਮੈਂ ਸਹਾਰਾ ਕਾਸ ਦਾ, ਮੁੰਡਾ ਬੇਰੁਜ਼ਗਾਰ ਚੱਲਦਾ ਨੀ। ਕਿਤੇ ਛੱਡ ਦੀ ਨਾ ਕਹਿ ਕੇ ਅਮਲੀ, ਤੇਰਾ ਕਾਣਾ ਤੇ ਹਰ ਚੱਲਦਾ। ਉਹ ਕਿਤੇ ਛੱਡ ਦੀ ਨਾ ਕਹਿ ਕੇ ਅਮਲੀ ਨੀ, ਤੇਰਾ ਕਾਣਾ ਤੇ ਹਰ ਚੱਲਦਾ। ਉਹ ਚੰਗਾ ਭਲਾ ਪਤਾ ਸੀਗਾ ਪਿੰਡ ਵਿੱਚ ਚਰਚੇ ਨੀ, ਹੁਣ ਚੁੱਪ ਕਰਕੇ ਚਲਾਉਂਦੀ ਰਹੀ ਖਰਚੇ। ਉਹ ਗੀਜੇ ਵਿੱਚ ਭਾਨ ਖੜ ਕੇ ਕਰੇ ਜਾਊ ਲਾਣੇਦਾਰ ਚੱਲਦਾ। ਉਹ ਕਿਤੇ ਛੱਡ ਦੀ ਨਾ ਕਹਿ ਕੇ ਅਮਲੀ ਨੀ, ਤੇਰਾ ਕਾਣਾ ਤੇ ਹਰ ਚੱਲਦਾ। ਉਹ ਕਿਤੇ ਛੱਡ ਦੀ ਨਾ ਕਹਿ ਕੇ ਅਮਲੀ ਨੀ, ਤੇਰਾ ਕਾਣਾ ਤੇ ਹਰ ਚੱਲਦਾ। ਉਹ ਗੰਗਾ ਜਲ ਵਾਂਗੂ ਦਿਲ ਮਿੱਤਰਾਂ ਦਾ ਸਾਫ਼ ਨੀ, ਤੋੜ ਕੇ ਰਕਾਨੇ ਕਿਤੇ ਕਰਦੀ ਨਾ ਪਾਪ ਨੀ। ਉੱਥੇ ਰੱਬ ਵੀ ਸਲਾਮ ਕਰਦਾ, ਉਹ ਜਿੱਥੇ ਯਾਰਾਂ ਦਾ ਪਿਆਰ ਚੱਲਦਾ। ਉਹ ਕਿਤੇ ਛੱਡਦੀ ਨਾ ਕਹਿ ਕੇ ਅਮਲੀ ਨੀ, ਤੇਰਾ ਕਾੜਾਂ ਤੇ ਹਰ ਚੱਲਦਾ। ਉਹ ਕਿਤੇ ਛੱਡਦੀ ਨਾ ਕਹਿ ਕੇ ਅਮਲੀ ਨੀ, ਤੇਰਾ ਕਾੜਾਂ ਤੇ ਹਰ ਚੱਲਦਾ।
ਇੱਕ ਪੈਰਾ ਹੋਰ ਲਾ।